ਅੱਜ ਲੱਖਾਂ ਦਾ ਬਜਟ ਆ ਮਿੱਤਰੋ, ਜਿੱਥੇ ਮੀਨਾ ਜਖੇਪਲ ਵਾਲਾ ਟੌਪ ਦੀ ਟੀਮ ਬਣਾ ਰਿਹਾ, ਮਾਲਾ ਗੋਬਿੰਦਪੁਰੀਆ ਖੇਡਣਾ, ਕੁਲਵਿੰਦਰ ਜਲਵੇੜਾ ਵੀ ਆ ਰਿਹਾ ਜੋ ਹੈ ਉਹ ਵੀ ਖੇਡ ਸਕਦਾ। ਬਾਕੀ ਜੋ ਹੈ ਟਰੈਕਟਰ ਦਿੱਤੇ ਆ ਜਾਂ ਨਹੀਂ ਇਹ ਤਾਂ ਰੱਬ ਜਾਣਦਾ, ਜਾਂ ਪੈਸੇ ਦਿੱਤੇ ਆ ਜਾਂ ਜੋ ਵੀ ਕੁਛ ਆ ਨਾ ਉਹਨਾਂ ਨਾਲ ਗੱਲ ਕੀਤੀ ਹੋਣੀ ਆ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪ੍ਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ, ਅੱਜ ਕਿਹੜੇ ਕਿਹੜੇ ਕੱਪ ਆ, ਅੱਜ ਓਪਨ ਦੇ ਮੈਚ ਵੀ ਹੋਣੇ ਆ, ਅੱਜ ਕਮਾਲ ਦੇ ਟੂਰਨਾਮੈਂਟ ਆ, ਸੋ ਤਾਂ ਕਰਕੇ ਵੀਡੀਓ ਨੂੰ ਪੂਰੀ ਦੇਖਿਓ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਹੁੰਦਾ। ਲੈ ਵੀ ਮਿੱਤਰੋ, ਬਹੁਤ ਮੇਰੇ ਭਰਾਵਾਂ ਨੇ ਕਹਿਣਾ ਬਈ ਤੂੰ ਯਾਰ ਕਹੇ ਸੀ ਪਲੇਅਰ ਆਨੰਦਪੁਰ ਕਲੌੜ ਖੇਡਣੇ ਆ, ਉਹਨੇ ਆਉਣਾ ਉਹਨੇ ਆਉਣਾ ਮਿੱਤਰੋ। ਪਰ ਆ ਕਮੇਟੀ ਦੀ ਪਹਿਲਾਂ ਆਪਾਂ ਕਲਿੱਪ ਸੁਣਾਉਣੇ ਆ, ਫਿਰ ਟਰੈਕਟਰਾਂ ਦਾ ਵੀ ਦੱਸਣਾ ਤੁਹਾਨੂੰ। ਨਿਊ ਹਾਲੈਂਡ ਵੱਲ ਕਾਫੀ ਕੁਝ ਹੋਇਆ, ਸਾਰਿਆਂ ਨੇ ਹੀ ਦੇਖਿਆ ਮਿੱਤਰੋ, ਸੋ ਉਹ ਵੀ ਚੀਜ਼ ਦੱਸਦੇ ਆ। ਪਹਿਲਾਂ ਕਲਿੱਪ ਦੇਖਿਓ ਜੋ ਨਿਊ ਹਾਲੈਂਡ ਦੇ ਮੇਲੇ ਤੇ ਕਮੈਂਟੇਟਰ ਨੇ ਗੱਲ ਕਹੀ ਸੀ ਮਿੱਤਰੋ, ਇੱਕ ਦਿਨ ਪਹਿਲਾਂ ਜਦੋਂ ਓਪਨ ਦੇ ਮੈਚ ਤੋਂ ਇੱਕ ਦਿਨ ਪਹਿਲਾਂ ਜੋ ਮੈਚ ਹੋ ਰਹੇ ਸੀਗੇ ਉੱਥੇ ਮਿੱਤਰੋ ਜੋ ਨਿਊ ਹਾਲੈਂਡ ਆਏ ਨਾ, ਨਾਲ ਵੀਰਾਂ ਨੇ ਗੱਲ ਕਹੀ, ਤਾਂ ਉਹ ਕਲਿੱਪ ਸੁਣਿਓ ਮਾੜੀ, ਫਿਰ ਆਪਾਂ ਕਰਦੇ ਆਂ ਗੱਲ।
ਸ਼ੀਲੂ ਵੀ ਇੱਲੂ ਇੱਲੂ ਕਰਾਊਗਾ ਇਸੇ ਗਰਾਊਂਡ ਦੇ ਵਿੱਚ 15 ਤਰੀਕ ਨੂੰ। ਸ਼ੀਲੂ ਵੀ ਬਾਹੂ ਅਕਬਰ ਵਾਲਾ ਇੱਥੇ ਹੀ ਪਹੁੰਚ ਰਿਹਾ, ਇਹ ਵੀ ਜ਼ਰੂਰ ਕੱਢ ਕੇ ਅਨਾਉਂਸਮੈਂਟ ਕਰ ਦਿਓ।
ਸੀਲੂ ਵੀ ਖੇਡੋ। ਜਿਹੜੇ ਪਲੇਅਰ ਕੈਨੇਡਾ ਆਸਟ੍ਰੇਲੀਆ ਵਿੱਚ ਗਏ ਹੋਏ ਨੇ, ਦੋ ਚਾਰ ਪਲੇਅਰਾਂ ਨੇ ਉੱਥੋਂ ਟਿਕਟਾਂ ਵੀ ਕਰਾ ਲਈਆਂ ਵੀ ਆਨੰਦਪੁਰ ਕਲੌੜ ਦਾ ਕਬੱਡੀ ਕੱਪ ਖੇਡ ਕੇ ਅਸੀਂ ਤੁਰੰਤ ਹੀ ਵਾਪਸ ਆਵਾਂਗੇ। ਕੈਨੇਡਾ ਤੋਂ ਆਸਟ੍ਰੇਲੀਆ ਤੋਂ ਪਲੇਅਰਾਂ ਨੇ।
ਤੇ ਮਿੱਤਰੋ ਕਲਿੱਪ ਸੁਣੀ ਆ ਤੁਸੀਂ, ਇਹਨਾਂ ਭਰਾਵਾਂ ਨੇ ਕਿਹਾ ਵੀ ਬਾਹਰੋਂ ਵੀ ਪਲੇਅਰ ਸੱਦਣੇ ਆ ਕੁਛ ਕੁ, USA ਤੋਂ ਜੋ ਹੈ ਸ਼ੀਲੂ ਗਿਆ ਹੋਇਆ ਸੀਗਾ ਵੀ ਉਹਦੀ ਟਿਕਟ ਲੈ ਕੇ ਜਾਂ ਉਹਦੀ ਟਿਕਟ ਕਰਾ ਕੇ ਵੀਰਾਂ ਨੇ ਜੋ ਹੈ ਸ਼ੀਲੂ ਵੀ ਸੱਦ ਲੈਣਾ। ਸੋ ਉਹ ਚੀਜ਼ਾਂ ਕਹੀਆਂ ਗਈਆਂ ਸੀਗੀਆਂ, ਪਰ ਪਲੇਅਰ ਨਹੀਂ ਆਏ ਤੇ ਫਿਰ ਜੋ ਹੈ ਟਰੈਕਟਰ ਵੀ ਨਹੀਂ ਦਿੱਤੇ ਗਏ ਮਿੱਤਰੋ। ਕਾਫੀ ਟੀਮਾਂ ਫਿਰ ਵੀ ਬਣੀਆਂ ਸੀਗੀਆਂ, ਆਪਾਂ ਦੱਸੀਆਂ ਵੀ ਸੀਗੀਆਂ, ਪਰ ਜੋ ਹੈ ਉਹ ਫਿਰ ਕੁਝ ਕਾਰਨਾਂ ਕਰਕੇ, ਕਿਉਂਕਿ ਟਰੈਕਟਰ ਜੋ ਹੈ ਦਿੱਤੇ ਆ ਜਾਂ ਨਹੀਂ ਉਹ ਲਾਈਵ 'ਚ ਕਲੀਅਰ ਨਹੀਂ ਹੋਇਆ, ਉਹ ਜਾਂ ਗੋਸ਼ੇ ਨੂੰ ਪਤਾ ਜਾਂ ਖੁਦ ਕਮੇਟੀ ਵਾਲਿਆਂ ਨੂੰ ਪਤਾ। ਸੋ ਤਾਂ ਕਰਕੇ ਮਿੱਤਰੋ ਆਪਾਂ ਕੁਛ ਗਲਤ ਨਹੀਂ ਦੱਸਿਆ ਸੀਗਾ, ਜੋ ਚੀਜ਼ ਆਈ ਸੀਗੀ ਉਹ ਜੋ ਹੈ ਤੁਹਾਨੂੰ ਕਲੀਅਰ ਕੀਤੀ ਸੀਗੀ। ਬਾਕੀ ਜੋ ਹੈ ਟਰੈਕਟਰ ਦਿੱਤੇ ਆ ਜਾਂ ਨਹੀਂ ਇਹ ਤਾਂ ਰੱਬ ਜਾਣਦਾ, ਜਾਂ ਪੈਸੇ ਦਿੱਤੇ ਆ ਜਾਂ ਜੋ ਵੀ ਕੁਛ ਆ ਨਾ ਉਹਨਾਂ ਨਾਲ ਗੱਲ ਕੀਤੀ ਹੋਣੀ ਆ ਪਹਿਲਾਂ ਵੀ ਪਲੇਅਰ ਜੋ ਆ ਕੁਝ ਕਾਰਨਾਂ ਕਰਕੇ ਨਹੀਂ ਆਏ, ਤਾਂ ਉਹ ਚੀਜ਼ਾਂ ਹੋਊਗੀਆਂ ਮਿੱਤਰੋ। ਤਾਂ ਕਰਕੇ ਆਪਾਂ ਕੋਈ ਦੋਸ਼ੀ ਨਹੀਂ, ਆਪਾਂ ਕੋਸ਼ਿਸ਼ ਕਰੀਦੀ ਆ ਤੁਹਾਨੂੰ ਸਹੀ ਜਾਣਕਾਰੀ ਦੇਣ ਦੀ, ਪਰ ਟਰੈਕਟਰ ਦਿੱਤੇ ਆ ਜਾਂ ਨਹੀਂ ਜਾਂ ਗੋਸ਼ਾ ਜਾਣਦਾ, ਕਿਉਂਕਿ ਲਾਈਵ 'ਚ ਰਿਕਾਰਡ ਨਹੀਂ ਹੋਇਆ ਕੋਈ ਵੀ, ਜਾਂ ਉੱਤੇ ਬੈਠਾ ਉਹ ਜਾਂ ਕੁਛ ਵੀ ਇਦਾਂ ਦਾ ਜੋ ਆ ਸਾਹਮਣੇ ਨਹੀਂ ਆਇਆ। ਬਾਕੀ ਜੇ ਮੈਂ ਕੁਝ ਗਲਤ ਬੋਲ ਗਿਆ ਹੋਇਆ ਮਾਫੀ ਚਾਹਣਾ। ਪਹਿਲਾ ਟੂਰਨਾਮੈਂਟ ਕੈਂਪ ਵਾਲਾ ਚੰਡੀਗੜ੍ਹ ਇਲਾਕੇ 'ਚ ਨੇੜੇ ਸੁਖਨਾ ਲੇਕ ਮਿਤੀ 16 ਸਤੰਬਰ, ਯਾਨੀ ਕਿ ਅੱਜ ਮਿੱਤਰੋ ਇਹ ਟੌਪ ਦਾ ਟੂਰਨਾਮੈਂਟ ਹੋਣਾ। ਤਿੰਨ ਖਿਡਾਰੀ ਬਾਹਰੋਂ ਆ, 51,000 ਪਹਿਲਾ ਇਨਾਮ ਤੇ ਦੂਜਾ ਇਨਾਮ 41,000 ਆ ਤੇ ਬੈਸਟਾਂ ਨੂੰ ਮਿੱਤਰੋ 21-21 ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਜਾਊਗਾ। ਸੋ ਇਹ ਟੂਰਨਾਮੈਂਟ ਟੌਪ ਦਾ ਕਬੱਡੀ 123 ਅਫੀਸ਼ੀਅਲ ਵੈਬਸਾਈਟ ਤੇ Live ਦਾ ਆਨੰਦ ਵੀ ਤੁਸੀਂ ਮਾਣ ਸਕਦੇ ਹੋ। 123 ਤੇ Live ਚੱਲਣਾ। ਅੱਗੇ ਟੂਰਨਾਮੈਂਟ ਅੱਜ ਲੱਖਾਂ ਦਾ ਬਜਟ ਆ ਮਿੱਤਰੋ, ਜਿੱਥੇ ਮੀਨਾ ਜਖੇਪਲ ਵਾਲਾ ਟੌਪ ਦੀ ਟੀਮ ਬਣਾ ਰਿਹਾ, ਮਾਲਾ ਗੋਬਿੰਦਪੁਰੀਆ ਖੇਡਣਾ, ਕੁਲਵਿੰਦਰ ਜਲਵੇੜਾ ਵੀ ਆ ਰਿਹਾ ਜੋ ਹੈ ਉਹ ਵੀ ਖੇਡ ਸਕਦਾ ਤੇ ਬਹੁਤ ਤਗੜੇ ਤਗੜੇ ਮੱਲ ਨਵੂ ਚੀਮੇ ਹੋਣਿਆਂ ਨੇ ਕਮਾਲਾਂ ਕਰਨੀਆਂ। ਮਾਨਸੇ ਇਲਾਕੇ ਵਾਲਾ ਚੋਬਰ ਵੀ ਪਹੁੰਚ ਸਕਦਾ। ਇਹ ਟੂਰਨਾਮੈਂਟ phaphre bhaike ਮਿੱਤਰੋ ਓਪਨ ਦੇ ਮੈਚ ਆ, ਲੱਖ ਪਹਿਲਾ ਇਨਾਮ ਤੇ ਦੂਜਾ ਇਨਾਮ 75,000 ਆ ਤੇ ਬੈਸਟਾਂ ਨੂੰ ਜੋ ਹੈ 25-25 ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਜਾਊਗਾ ਮਿੱਤਰੋ। ਇਹ ਵੀ ਕੱਪ ਜੋ ਹੈ ਅੱਜ ਟੌਪ ਦਾ ਹੋਣਾ। ਇਹ ਦੋ ਟੂਰਨਾਮੈਂਟ ਅੱਜ ਦੇ ਆਪਾਂ ਨੂੰ ਕਲੀਅਰ ਸੀਗੇ। ਹੋਰ ਕਿਤੇ ਜੇ ਅੱਜ ਕੋਈ ਵੱਡਾ ਮੇਲਾ ਹੋਇਆ, ਉਹ ਤੁਸੀਂ ਦੱਸ ਸਕਦੇ ਹੋ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਆਉਣ ਵਾਲੇ ਦਿਨਾਂ 'ਚ ਇਦੋਂ ਵੀ ਤਗੜੇ ਮੇਲੇ ਆ ਰਹੇ ਆ, ਉਹ ਵੀ ਤੁਹਾਨੂੰ ਦੱਸਾਂਗੇ। ਕੱਲ ਧੱਕ ਪੈ ਕੇ ਹਟੀ ਆ ਨਿਊ ਹਾਲੈਂਡ ਤੇ ਹਾਰਲਿਆਂ ਦਾ ਪਤਾ ਲੱਗਿਆ ਬਈ ਕੌਣ ਜਿੱਤਿਆ, ਉਹ ਵੀ ਜੋ ਹੈ ਕੱਲ ਮੇਲੇ ਟੌਪ ਦੇ ਹੋਏ। ਆਉਣ ਵਾਲੇ ਦਿਨਾਂ 'ਚ ਫਿਰ ਜੋ ਹੈ ਖੜਕਾ ਪੂਰਾ ਹੀ ਹੋਣਾ। ਸੋ ਤਾਂ ਕਰਕੇ ਸਬਸਕ੍ਰਾਈਬ ਤੇ ਲਾਈਕ ਕਰ ਜਿਆ ਕਰੋ। ਰੋਜ਼ ਹੀ ਮਿੱਤਰੋ ਮੇਲੇ ਤਗੜੇ ਹੁੰਦੇ ਆ ਤੇ ਆਪਾਂ ਅਪਡੇਟ ਦਿੰਦੇ ਰਵਾਂਗੇ। ਪੰਜਾਬ ਉਹਨਾਂ ਨੇ ਵੀ ਕਮਾਲਾਂ ਕਰਨੀਆਂ ਆਉਣ ਵਾਲੇ ਕੱਪਾਂ ਤੇ। ਧੰਨਵਾਦ।